ਜ਼ਿਲ੍ਹਾ ਮੋਹਾਲੀ ਦੇ ਨਾਰਕੋਟਿਕ ਸੈੱਲ ਦੇ ਵੱਲੋਂ ਅੱਜ ਇੱਕ ਨੌਜਵਾਨ ਨੂੰ ਖਰੜ ਸ਼ਿਵਜੋਤ ਇਨਕਲੇਵ ਦੇ ਨਜ਼ਦੀਕ ਨਸ਼ੇ ਸਣੇ ਕੀਤਾ ਕਾਬੂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਾਰਕੋਟਿਕ ਸੈੱਲ ਦੇ ਏਐਸਆਈ ਸੋਮਰਾਜ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਜਿਸ ਕਾਰਨ ਅਸੀਂ ਇਸ ਨੌਜਵਾਨ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੀ ਗੱਡੀ ਦੇ ਵਿੱਚੋਂ ਜਿੱਥੇ ਨਸ਼ਾ ਬਰਾਮਦ ਹੋਇਆ, ਉੱਥੇ ਹੀ ਇੱਕ ਪੰਜਾਬ ਪੁਲਿਸ ਦੀ ਵਰਦੀ ਵੀ ਜਿਹੜੀ ਹੈ ਬਰਾਮਦ ਹੋਈ ਹੈ। ਜਦੋਂ ਪੰਜਾਬ ਪੁਲਿਸ ਨੇ ਨੌਜਵਾਨ ਨੂੰ ਕਾਬੂ ਕੀਤਾ ਤਾਂ ਉਸਨੇ ਕਾਫੀ ਡਰਾਮਾ ਵੀ ਕੀਤਾ ਤੇ ਬੜੀ ਜੱਦੋ-ਜਹਿਦ ਦੇ ਨਾਲ ਨੌਜਵਾਨ ਨੂੰ ਕਾਬੂ ਕਰਕੇ ਨਾਰਕੋਟਿਕ ਸੈੱਲ ਦੇ ਮੁਲਾਜ਼ਮ ਥਾਣੇ ਲੈ ਗਏ ਤੇ ਨੌਜਵਾਨ ਦੀ ਪਹਿਚਾਣ ਸ਼ਿਵਮ, ਜੋ ਕਿ ਰਡਿਆਲਾ ਦਾ ਰਹਿਣ ਵਾਲਾ ਹੈ, ਤੇ ਆਮ ਲੋਕਾਂ ਨੇ ਵੀ ਇੱਥੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਜਿਹੜੀ ਹੈ ਸ਼ਲਾਘਾ ਕੀਤੀ ਹੈ ਤੇ ਕਿਹਾ ਕਿ ਪੰਜਾਬ ਦੀ ਨੌਜਵਾਨੀ ਨੂੰ ਘਾਣ ਕਰਨ ਵਾਲਿਆਂ ਨੂੰ ਬਖਸ਼ਿਆ ਨਾ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ।
ਦੱਸੋ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਭਾਜੀ, ਅਜੇ ਸੀਕ੍ਰੇਟ ਆ ਸਾਰਾ ਕੁਝ ਹੀ। ਇਨਫੋਰਮੇਸ਼ਨ ਮਿਲੀ ਆ, ਤੁਹਾਡੇ ਸਾਹਮਣੇ ਗੱਡੀ ਦੇ ਭਜਾ ਕੇ ਲੈ ਗਿਆ ਸੀ, ਠੀਕ ਹੈ, ਇਹਦਾ ਪਿੱਛਾ ਕੀਤਾ, ਪਿੱਛਾ ਕਰਕੇ ਗੱਡੀ ਵੀ ਭਨਾ ਲਈ ਆ। ਹਾਂਜੀ। ਗੱਡੀ ਰੋਕ ਕੇ ਫੇਰ ਇਹਨੂੰ ਫੜਿਆ।
ਕਿਹੜੇ ਸੈੱਲ ਤੋਂ ਆਏ ਹੋ ਤੁਸੀਂ?
ਅਸੀਂ ਨਾਰਕੋਟਿਕ ਤੋਂ।
ਤੇ ਸਵੇਰ ਦੇ ਇੱਕ ਗੁਪਤ ਇਨਫੋਰਮੇਸ਼ਨ ਸੀ?
ਗੁਪਤ ਇਨਫੋਰਮੇਸ਼ਨ ਸੀ।
ਤੇ ਕਿਆ ਕੁਝ ਬਰਾਮਦ ਹੋਇਆ ਇਹਦੇ ਕੋਲ ਤੇ?
ਬਰਾਮਦ ਹਜੇ ਤੇ ਆਹ ਹੋਈ ਇਹ ਚੀਜ਼, ਬਿੱਟਾ ਤੁਹਾਡੇ ਸਾਹਮਣੇ, ਤੁਹਾਨੂੰ ਗੱਡੀ ਵਿਖਾਤੀ ਆ। ਗੱਡੀ ਵਿੱਚ ਇਹਨੇ ਸਰਕਾਰੀ ਯੂਨੀਫਾਰਮ ਵੀ ਪੁਲਿਸ ਦੀ ਪਾਈ ਹੋਈ ਹੈ। ਤੁਸੀਂ ਦੇਖ ਲਈ, ਆਪ ਚੈੱਕ ਕੀਤੀ ਤੁਸੀਂ ਗੱਡੀ।
ਤੇ ਹੁਣ ਕੀ ਕਾਰਵਾਈ ਹੋਊਗੀ ਜੀ?
ਉਹ ਦੇਖਦੇ ਆ ਜੀ, ਆਪ ਖੜਦੇ ਆ ਇਹਨੂੰ ਥਾਣੇ, ਤਫਤੀਸ਼ ਕਰਦੇ ਆ ਜੀ।
ਅੱਜ ਸ਼ਿਵਜੋਤ ਗੇਟ ਦੇ ਉੱਤੇ ਜਿਹੜਾ ਨਸ਼ੇ ਵਾਲਾ ਇੱਕ ਕਾਬੂ ਕਰਿਆ ਨਾਰਕੋਟਿਕਸ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਬਹੁਤ ਵਧੀਆ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਜੀ। ਇਹਨਾਂ ਨੇ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ। ਬਹੁਤ ਵਧੀਆ ਮਾਨ ਸਰਕਾਰ ਤੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਦੇਖੋ, ਉਹ ਇੱਕ ਬੰਦਾ ਇੰਨੇ ਬੰਦਿਆਂ ਕੋਲ ਲੋਟ ਨਹੀਂ ਆ ਰਿਹਾ, ਕਿਆ ਉਹਨੇ ਨਸ਼ਾ ਕਰਿਆ ਹੋਇਆ, ਕਿਆ ਨਹੀਂ ਖਾਧਾ ਹੋਇਆ ਜੀ। ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਬੰਦਾ, ਸਾਰੀ ਪਬਲਿਕ ਦੇਖ ਰਹੀ ਹੈ ਜੀ। ਉਹ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਮਾਰ ਰਿਹਾ ਕੱਲਾ ਬੰਦਾ ਜੀ। ਉਹ ਚਾਰ ਜਣਿਆਂ ਕੋਲ ਲੋਟ ਨਹੀਂ ਆ ਰਿਹਾ। ਹੁਣ ਉਹਨਾਂ ਨੇ ਹੋਰ ਟੀਮ ਮੰਗਾਈ ਹੈ। ਇੱਕ ਕੁੜੀ ਦੇ ਉੱਪਰ ਕਹਿੰਦੇ ਗੱਡੀ ਚੜ੍ਹਾਉਣ ਲੱਗਿਆ ਤਾ, ਉਹ ਵੀ ਵਿਚਾਰੀ ਬਹੁਤ ਔਖੀ ਪੁਲਿਸ ਨੇ ਬਚਾਈ ਹੈ। ਪੁਲਿਸ ਦੀ ਇਹਨੇ ਗੱਡੀ ਵੀ ਭੰਨਤੀ। ਇਹਦੀ ਗੱਡੀ ਹੈ, ਉਹ ਅੱਗੇ ਦੱਸਦੇ ਜੀ ਕਿੱਥੇ ਖੜੀ।
ਉਹ ਬਲੈਨੋ ਗੱਡੀ।